ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਕਰ ਦਈਏ ਵਲੌਗ ਦੀ ਸਟਾਰਟਿੰਗ। ਤੇ ਵਾਹਵਾ ਦਿਨ ਹੋ ਗਏ ਵਲੌਗ ਨਹੀਂ ਬਣਾਇਆ ਗਿਆ। ਤੇ ਕਬੂਤਰ ਕਬੂਤਰ ਛੱਡੀ ਬੈਠੇ ਨਵੇਂ ਕਬੂਤਰ। ਆਹ ਕਬੂਤਰੀਆਂ ਛੱਡੀਆਂ ਹੋਈਆਂ, ਵਿੱਚੋਂ ਆਪਾਂ ਕੱਢੀਆਂ ਹੋਣੀਆਂ ਯਾਰ ਪੰਜ ਛੇ ਇੱਧਰ ਬੈਠੀਆਂ, ਦੋ ਇੱਧਰ ਬੈਠੀਆਂ, 7-8 ਕਬੂਤਰੀਆਂ ਜਮਾਂ ਨਵੀਆਂ ਕੱਢੀਆਂ ਹੋਈਆਂ। ਨੀਲੀ ਵੀ ਕੱਢ ਲਈ ਜੀ, ਤੇ ਇੱਕ ਜਿਹੜੀ ਖਾਨਪੁਰ ਉੱਡੀ ਸੀ ਉਹ ਕੱਢ ਲਈ। ਤੇ ਉਹ ਕਬੂਤਰ ਆਪਾਂ ਰੰਗ ਗੂੜ੍ਹਾ ਕਰਤਾ ਜਿਹੜਾ ਆਪਾਂ ਛੱਡਣਾ ਸੀ ਪਿੰਡ ਔਲਖ, ਤੁਹਾਨੂੰ ਵਿਖਾ ਦਿੰਦੇ ਆ। ਤੇ ਉਹ ਹੁਣ ਆਪਾਂ ਛੱਡਾਂਗੇ 2 ਤਰੀਕ ਨੂੰ ਬਾਜਾ ਮਰਾੜ, ਫਰਿੱਜ ਵਾਲੀ ਬਾਜੀ ਆ, ਤੇ ਉੱਥੇ ਛੱਡਾਂਗੇ ਆਪਾਂ ਹੁਣ। ਉੱਥੇ ਔਲਖ ਤਾਂ ਯਾਰ ਮੀਂਹ ਕਰਕੇ ਬਾਜੀ ਕੈਂਸਲ ਹੋ ਗਈ ਸੀਗੀ। ਆਹ ਕਬੂਤਰ ਆ, ਪਹਿਲਾਂ ਰੰਗ ਇਹਦੇ ਫਿੱਕਾ ਸੀਗਾ ਤੇ ਹੁਣ ਆਪਾਂ ਕਰਤਾ ਗੂੜ੍ਹਾ, ਹਰਾ ਕੰਡ ਕਰਤਾ ਤੇ ਲਾਲ ਟੂਸਾ ਸੱਜਾ। ਇਹੀ ਰੰਗ ਲੱਗਾ ਸੀ ਪਹਿਲਾਂ ਵੀ ਤੇ ਹੁਣ ਵੀ ਆਪਾਂ ਇਹੀ ਕਰਤਾ। ਹੁਣ ਕਿਉਂਕਿ ਹਫ਼ਤਾ ਹੋ ਗਿਆ ਨਹੀਂ ਛੱਡਿਆ ਗਿਆ ਇਹ, ਤੇ ਬਸ ਛੱਡਾਂਗੇ ਹੁਣ ਆਪਾਂ। ਕੇਰਾਂ ਬੰਦ ਕਰਤਾ ਯਾਰ, ਬੈਠੇ ਨੂੰ ਬਦਾਮ ਖਵਾਈ ਜਾਂਦੇ ਸੀਗੇ, ਜਾਨ ਜੀ ਮਤਲਬ ਥੱਲੋਂ ਭਰ ਜੂਗਾ, ਥੱਲੋਂ ਥੋੜ੍ਹਾ ਸੁੱਕਿਆ ਸੀਗਾ ਇਹ, ਹੁਣ ਤਾਂ ਥੱਲੋਂ ਭਰ ਗਿਆ ਇਹ। ਬਾਕੀ ਨਵੇਂ ਕਬੂਤਰ ਹੀ ਆਪਾਂ ਯਾਰ ਵਿੱਚੋਂ ਇਹ ਚੋਂ ਕੱਢ ਲਏ ਸੀ ਕੱਲ੍ਹ ਵਾਹਵਾ, ਤੁਹਾਨੂੰ ਉਹ ਵੀ ਵਿਖਾਵਾਂਗੇ। ਬਾਕੀ ਆਹ ਕੱਢੀਆਂ ਹੋਈਆਂ ਕਬੂਤਰੀਆਂ। ਨੀਲੀ ਅੱਜ ਪਹਿਲੇ ਦਿਨ ਛੱਡੀ ਆ, ਕਬੂਤਰੀਆਂ ਅੱਜ ਪਹਿਲੇ ਦਿਨ ਛੱਡੀਆਂ ਸਾਰੀਆਂ। ਤੇ ਕੁਝ ਕੁ ਸਿੱਧੀਆਂ ਬਹਿ ਗਈਆਂ ਸੀ ਆਪ ਹੀ ਤੇ ਕੁਝ ਕੁ ਬਹਾਲੀਆਂ ਸੀ ਆਪਾਂ। ਨੀਲੀ ਆਪ ਹੀ ਆ ਗਈ ਸੀਗੀ ਤੇ ਅੱਧੀਆਂ ਕੁ ਬਹਾਲੀਆਂ ਸੀਗੀਆਂ, 6-7 ਇੱਥੇ ਆ। ਲਓ ਜੀ, ਦੋ ਉੱਡ ਗਈਆਂ, ਇੱਕ ਖਾਨਪੁਰ ਵਾਲੀ ਉੱਡ ਗਈ ਤੇ ਇੱਕ ਨੀਲੀ ਗਈਆਂ ਜੀ। ਇਹ ਤਾਂ ਹੋਣਗੀਆਂ ਉੱਚੀਆਂ ਤੇ ਆਪ ਬੈਠੇ ਰਹਿਣ ਦੀਆਂ ਇਹਨੇ, ਪਤਾ ਲੱਗ ਜਾਂਦਾ ਯਾਰ ਘਰ ਦਾ। ਤੇ ਇੱਕ ਕਬੂਤਰ ਅਜੇ ਆਪਣਾ ਉੱਡਿਆ ਫਿਰਦਾ, ਉਹ ਆਪਾਂ ਯਾਰ ਤੀਜੀ ਉਡਾਈ ਆ ਕਬੂਤਰ ਦੀ, ਤੇ ਉਹ ਕਬੂਤਰ ਉੱਚਾ ਖੜ੍ਹਾ ਜੇ, ਉਹ ਉੱਡਿਆ ਫਿਰਦਾ। ਉਹ ਵੀ ਤੁਹਾਨੂੰ ਵਿਖਾਵਾਂ ਜਦੋਂ ਬੈਠਾ, ਉਹਦੀ ਬਗਲ ਕਾਲੀ ਆ। ਇਹ ਇੱਥੇ ਫਿਰਦਾ ਨਾ, ਉਹ ਫਿਰਦਾ ਚਿੱਟੇ ਬੱਦਲਾਂ ਮਾੜਾ ਮਾੜਾ ਦੀਂਹਦਾ, ਉਹ ਗਿਆ। ਇੰਨਾ ਜ਼ੂਮ ਨਹੀਂ ਹੁੰਦਾ ਫੋਨ ਦਾ, ਨਹੀਂ ਤੁਹਾਨੂੰ ਵਿਖਾ ਦਿੰਦੇ। ਉਹ ਤੀਜੀ ਉਡਾਈ ਆ ਕਬੂਤਰ ਦੀ। ਪਹਿਲਾਂ ਪੱਟ ਕੇ ਆਪਾਂ ਸਰ ਕਰ ਲਿਆ ਸੀ ਕਬੂਤਰ, ਤੇ ਹੁਣ ਤੀਜੀ ਉਡਾਈ ਆ ਉਹਦੀ, ਤੇ ਫਿਰਦਾ ਹਜੇ। ਬਾਕੀ ਇੱਧਰ ਕਬੂਤਰੀਆਂ ਆਪਾਂ ਨਵੀਆਂ ਕੱਢੀਆਂ ਸੀਗੀਆਂ, ਮਤਲਬ ਕੱਲ੍ਹ ਕੱਢੀਆਂ ਸੀਗੀਆਂ ਇੱਕ ਦੋ, ਤੇ ਹਜੇ ਕੁਝ ਕੁ ਕੱਢਣ ਵਾਲੀਆਂ। ਜਿਵੇਂ ਤੁਹਾਨੂੰ ਦਿਖਾ ਦਿੰਦੇ ਕਿਹੜੀਆਂ ਕਿਹੜੀਆਂ ਕੱਢਣ ਵਾਲੀਆਂ ਹਜੇ ਕਬੂਤਰੀਆਂ ਆਪਣੀਆਂ। ਇੱਕ ਤਾਂ ਇੱਥੇ ਲਾਲਸਰੀ ਬੈਠੀ ਹੋਣੀ ਆ, ਆਹ ਬੈਠੀ ਲਾਲਸਰੀ ਕਬੂਤਰੀ। ਇੱਕ ਤਾਂ ਇਹ ਕੱਢਣ ਵਾਲੀ ਕਬੂਤਰੀ ਤੇ ਇੱਕ ਆਹ ਬੱਚਾ ਛੱਡਣ ਵਾਲਾ, ਇਹ ਰੰਗ ਵੀ ਲਾਵਾਂਗੇ ਅੱਜ ਆਪਾਂ। ਤੇ ਇੱਕ ਆਹ ਰੱਤੀ ਕਬੂਤਰੀ ਵੀ ਨਹੀਂ ਛੱਡੀ, ਇਹ ਬੱਚਿਆਂ ਵਾਸਤੇ ਰੱਖਾਂਗੇ ਰੱਤੀ ਤਾਂ। ਤੇ ਉੱਧਰੋਂ ਆਪਾਂ ਕਾਲੇ ਟੂਸੇ ਵਾਲਾ ਕਬੂਤਰ ਬੰਦ ਕਰਤਾ ਸੀਗਾ, ਉਹ ਯਾਰ ਰਾਤ ਨੂੰ ਦੋ ਰਾਤਾਂ ਬਾਹਰ ਹੀ ਰਹਿ ਕੇ ਆਉਂਦਾ ਸੀਗਾ। ਤੇ ਬਾਕੀ ਤਾਂ ਲਗਭਗ ਪਾਣੀ ਵਾਲੀਆਂ, ਆਹ ਵੀ ਚਿੱਟੀਆਂ ਅੱਖਾਂ ਵਾਲੀ ਪਾਣੀ ਵਾਲੀ ਕਬੂਤਰੀ, ਵਿੱਚ ਦੋ ਤਿੰਨ ਹੋਰ ਕੱਢਣ ਵਾਲੀਆਂ, ਬਾਕੀ ਤਾਂ ਛੱਡੀਆਂ ਹੋਈਆਂ ਹੀ ਆ ਸਾਰੀਆਂ।
ਇੱਕ ਤੁਹਾਨੂੰ ਹੋਰ ਕਬੂਤਰ ਵਿਖਾ ਦਿੰਦੇ ਆ ਟੂਸਿਆਂ ਵਾਲਾ, ਤੇ ਉਹ ਆਪਾਂ ਦੂਜੀ ਉਡਾਈ ਇੱਕ ਵਾਰੀ ਹੋਰ ਉਡਾਇਆ ਸੀ ਯਾਰ, ਉਧਰ ਵੀ ਇਹ ਬਾਹਰ ਹੀ ਰਹਿ ਗਿਆ ਸੀਗਾ। ਤੇ ਅਗਲੇ ਦਿਨ ਆਉਂਦਾ ਫਿਰ, ਅਗਲੇ ਦਿਨ ਬਹਾਇਆ ਸੀ ਇਹ 11 ਕੁ ਵਜੇ ਕਬੂਤਰ ਟੂਸਿਆਂ ਵਾਲਾ, ਇਹ ਫਿਰ ਆਪਾਂ ਬੰਦ ਹੀ ਕਰਤਾ। ਤੇ ਇੱਥੋਂ ਨਵੇਂ ਕਬੂਤਰ ਵੀ ਹੋਰ ਕੱਢ ਲਏ ਆਪਾਂ। ਇੱਕ ਤਾਂ ਆਹ ਕੱਢ ਲਿਆ ਸ਼ਾਹ ਅੱਖਾਂ ਕਬੂਤਰ ਆਪਾਂ।
ਤੇ ਇੱਕ ਆਹ ਕੱਢਣ ਵਾਲਾ ਜੀ ਲਾਲ ਟਿੱਕੇ ਵਾਲਾ, ਇੱਕ ਉਹ ਲਾਲ ਟਿੱਕੇ ਵਾਲਾ ਕੱਢਣ ਵਾਲਾ, ਇੱਕ ਆਹ ਲਾਲ ਟਿੱਕੇ ਵਾਲਾ ਕੱਢਣ ਵਾਲਾ, ਤਿੰਨ ਇਹ ਕੱਢਣ ਵਾਲੇ ਆ। ਆਹ ਵੀ ਕੱਢ ਲਿਆ ਕਬੂਤਰ ਆਪਾਂ। ਤੇ ਇੱਕ ਆਹ ਵੀ ਕਬੂਤਰ ਕੱਢ ਲਿਆ ਆਪਾਂ। ਵਾਹਵਾ ਇੱਧਰੋਂ ਵੀ ਕੱਢ ਲਿਆ ਨਵੇਂ। ਬਾਕੀ ਰੰਗ ਰੁੰਗ ਵੀ ਲਾਵਾਂਗੇ, ਇਹ ਨਹੀਂ ਅੱਜ ਲਾਈਏ ਜਾਂ ਕੱਲ੍ਹ ਨੂੰ ਲਾਈਏ, ਉਹ ਵੀ ਤੁਹਾਨੂੰ ਵਿਖਾਵਾਂਗੇ ਆਪਾਂ। ਬੈਠ ਗਈ ਨੀਲੀ ਵੀ। ਉਹ ਦੂਜਾ ਕਬੂਤਰ ਉੱਚਾ ਹੀ ਆ ਤੇ ਚਿੱਟਾ ਵੀ ਬਹਿ ਗਿਆ ਤੇ ਨੀਲੀ ਵੀ ਬਹਿ ਗਈ, ਦੋਵੇਂ ਉੱਡੇ ਸੀ ਜਿਹੜੇ, ਉਹ ਦੋਵੇਂ ਬਹਿ ਗਏ ਆ। ਤੇ ਦੂਜਾ ਕਬੂਤਰ ਉੱਚਾ ਹੀ ਅਜੇ। ਲਓ ਜੀ ਮਿੱਤਰੋ, ਆਹ ਬੱਚਾ ਆਪਾਂ ਛੱਡਾਂਗੇ, ਪਰ ਅੱਜ ਨਹੀਂ, ਸਵੇਰੇ ਜਾਂ ਪਰਸੋਂ ਛੱਡਾਂਗੇ। ਤੇ ਪਹਿਲੇ ਦਿਨ ਹੀ ਉੱਡਣਾ ਨੇ, ਕੋਈ ਰੰਗ ਨਹੀਂ ਲੱਗਾ ਵਿਚਾਰੇ ਦੇ, ਮਾੜੀ ਜਮਾਂਦਰੂ ਟੌਰੀ ਕਾਲੀ ਆ ਤੇ ਬਾਕੀ ਜਮਾਂ ਚਿੱਟਾ, ਧੌਣ ਜੀ ਲਾਲ ਆ। ਤੇ ਇਹਦੇ ਆਪਾਂ ਲਾਉਣੇ ਆ ਰੰਗ, ਤੇ ਰੰਗ ਵੀ ਲੈ ਆਂਦਾ ਇਹਦਾ। ਹਰਾ ਤੇ ਲਾਲ ਟੂਸਾ ਕਰ ਦਾਂਗੇ ਥੋੜ੍ਹਾ ਥੋੜ੍ਹਾ, ਬਾਹਲਾ ਨਹੀਂ ਰੰਗ ਲਾਉਂਦੇ ਗੇ। ਤੇ ਬਾਕੀ ਜੋ ਗਿੱਝ ਗਿਆ ਤੇ ਉਦੋਂ ਵੇਖਾਂਗੇ ਉੱਚਾ ਉੱਡਦਾ ਕਿ ਨੀਵਾਂ ਉੱਡਦਾ, ਫਿਰ ਵੇਖ ਕੇ ਲਾ ਦਾਂਗੇ ਆਪਾਂ। ਲਓ ਜੀ ਮਿੱਤਰੋ, ਓਨਲੀ ਲਾਲ ਟੂਸਾ ਕਰਤਾ ਆਪਾਂ, ਪੰਜ ਕੁ ਖੰਭ ਕੀਤੇ ਆ। ਤੇ ਮੈਂ ਨਾ ਲਾਲ ਹੀ ਰਹਿਣ ਦਈਏ ਇੱਕ, ਤੇ ਇਧਰਲਾ ਪਾਸਾ ਜਮਾਂ ਚਿੱਟਾ ਹੀ ਰਹਿਣ ਦਾਂਗੇ ਆਪਾਂ, ਇੱਕ ਪਾਸੇ ਕਰ ਦਿੰਦੇ ਆ ਲਾਲ ਇਹਦਾ। ਸੱਜਾ ਕਰਤਾ ਆਪਾਂ। ਲਓ ਜੀ, ਤਿੰਨ ਕੁ ਤਾਂ ਕਬੂਤਰ ਤਾਰਤੇ ਸੀ ਆਪਾਂ, ਤੇ ਆਹ ਉੱਡ ਗਏ ਸੀਗੇ, ਨੀਲੀ ਵੀ ਉੱਡ ਗਈ ਸੀ, ਇੱਕ ਉਹ ਚਿੱਟਾ ਬੈਠਾ ਉਹ ਵੀ ਉੱਡ ਗਿਆ ਸੀਗਾ, ਤੇ ਇੱਕ ਆਹ ਚੱਲਿਆ ਚਿੱਟਾ ਤੇ ਇੱਕ ਆਹ ਚੱਲਿਆ, ਦੋ ਇਹ ਉੱਡ ਗਏ ਸੀਗੇ। ਤੇ ਕਾਲੀ ਬਗਲ ਵਾਲਾ ਕਬੂਤਰ ਫਿਰਦਾ ਹੀ ਹਜੇ, ਉਹ ਤਾਂ ਬਾਹਲਾ ਉੱਚਾ ਖੜਦਾ ਜਾ ਜਾ ਕੇ, ਆ ਬੱਦਲਾਂ ਨਾਲ ਖਹਿੰਦਾ ਹੀ ਆਉਂਦਾ ਉਹ ਤਾਂ। ਹੁਣ ਤਾਂ ਥੋੜ੍ਹਾ ਨੀਵਾਂ ਆ ਗਿਆ, ਹੁਣ ਤਾਂ ਰੰਗ ਦਿਖਾਉਣ ਲੱਗ ਪਿਆ, ਅੱਗੇ ਤਾਂ ਬਾਹਲਾ ਉੱਚਾ ਖੜ੍ਹ ਜਾਂਦਾ ਜਾ ਕੇ। ਉਹ ਵੀ ਤੁਹਾਨੂੰ ਦਿਖਾਵਾਂਗੇ ਕਿਹੜਾ ਆ ਗਿਆ। ਹੁਣ ਤਾਂ ਕਬੂਤਰਾਂ ਵੇਖ ਕੇ ਉਤਰਿਆ ਆਉਂਦਾ।
ਕਿਉਂਕਿ ਚਾਰ ਪੰਜ ਥੱਲੋਂ ਉੱਡ ਗਏ ਸੀਗੇ ਤੇ ਹੁਣ ਵੇਖ ਕੇ ਉਤਰਿਆ ਆ। ਇੱਕ ਆਹ ਚੱਲਿਆ ਤੇ ਇਹਨਾਂ ਨੂੰ ਤਾੜ ਦਿੰਨੇ ਹੁਣ ਆਪਾਂ, ਤੇ ਉਦੋਂ ਨੂੰ ਚੱਲ ਉਹ ਵੀ ਆ ਜਾਊਗਾ। ਤੇ ਕੇਰਾਂ ਇਹਨਾਂ ਨੂੰ ਬਹਿ ਜਾਣਗੇ ਤੇ ਇਕੱਠੇ ਫਿਰ ਤਾੜ ਦਾਂਗੇ। ਬਾ ਆ ਗਈ ਆ ਵੀ ਕਬੂਤਰੀ। ਆਹ ਜਿਹੜੀ ਖਾਨਪੁਰ ਉੱਡੀ ਸੀ ਕਬੂਤਰੀ, ਉਹ ਆ 10 ਕੁ ਮਿੰਟ ਮੇਰਾ ਪਹਿਲਾਂ ਬਹਿ ਗਈ ਸੀ ਆਹ ਵਾਲੀ। ਉਹ ਫਿਰ ਆਪਾਂ ਕੱਢ ਲਈ ਹੁਣ ਦੂਰੀ ਯਾਰ, ਪੱਟ ਕੇ ਸਾਫ਼ ਕਰ ਲਈ ਸੀਗੀ। ਚੱਕੋ ਜੀ ਚੱਕ, ਬਹਿ ਗਈ ਆਹ ਕਬੂਤਰੀ ਆ। ਚਲੋ ਮਿੱਤਰੋ, ਤਾੜ ਦਈਏ ਆਪਾਂ ਇਹ। ਲਓ ਜੀ ਮਿੱਤਰੋ, ਬਹਿ ਗਿਆ ਕਾਲੀ ਬਗਲ ਵਾਲਾ ਕਬੂਤਰ ਵੀ ਆਹ ਸੀਗਾ। ਛੱਡ ਦਿੰਦੇ ਬਾਹਰ ਹੁਣ ਇਹਨੂੰ। ਬਹੁਤ ਚੰਗਾ ਉੱਡ ਗਿਆ, ਤੀਜੀ ਉਡਾਈ ਆ ਮਿੱਤਰੋ ਅੱਜ ਇਹਦੀ। ਜ਼ੋਰ ਲੱਗਾ ਹੋਇਆ ਹੁੰਦਾ ਕਬੂਤਰ ਦਾ।
ਲਓ ਜੀ, ਆਇਆ ਭਾਈ, ਪੀ ਲਾ ਪਾਣੀ। ਹੋ ਗਿਆ ਕਾਇਮ? ਪੀ ਲਾ, ਪੀ ਲਾ, ਪੀ ਲਾ, ਹੋਰ ਪੀ ਲਾ। ਚੱਲ ਬਸ ਕਰ। ਲੈ, ਹੁੰਦਾ ਕਾਇਮ ਹੁਣ ਪੂਰਾ। ਖੜਦਾ ਕਿ ਨਹੀਂ ਪੱਬਾਂ ਤੇ ਹੋ ਗਏ। ਵੇਖ, ਵੇਖ।
ਕਬੂਤਰਾਂ ਨੂੰ ਬਦਾਮ ਰੱਖ ਦਈਏ ਤੇ ਅੱਧੇ ਕੁ ਤਾਂ ਚੁਗਾ ਦੇ ਸੀਗੇ ਤੇ ਥੋੜ੍ਹੇ ਹੋਰ ਕੱਟਣ ਵਾਲੇ ਸੀਗੇ ਤੇ ਇਹ ਕੱਟ ਕੇ ਆਪਾਂ ਤਾਂ ਰੱਖ ਦਿੰਨੇ ਆ। ਆਜੋ ਬਈ, ਚੁਗ ਲਓ ਇਹ ਵੀ। ਚਾਰ ਕਬੂਤਰੀਆਂ ਜੀ। ਲਓ ਜੀ, ਲੱਗ ਪਈਆਂ ਫੇਰ ਚੁਗਣ ਤੇ ਉਧਰਲੇ ਪਾਸੇ ਕਬੂਤਰ ਚੁਗੀ ਜਾਂਦੇ ਆ, ਹਰੇ ਘੰਡ ਵਾਲਾ ਤੇ ਕਾਲੀ ਬਗਲ ਵਾਲਾ। ਇਹ ਦੋਨੋਂ ਰੱਖੇ ਵੇ ਇੱਧਰ।
ਲਓ ਜੀ ਮਿੱਤਰੋ, ਹੋ ਗਿਆ ਕਹਿੰਦੇ ਹਨੇਰਾ। ਬਦਾਮ ਬਦੂਮ ਪਾਤੇ ਸੀਗੇ ਤੇ ਛੱਡ ਤੇ ਸੀ ਆਪਾਂ ਖੁੱਡੇ 'ਚ। ਤੇ ਕੱਲ੍ਹ ਨੂੰ ਆਪਾਂ ਛੱਡਾਂਗੇ ਹਰੇ ਘੰਡ ਵਾਲੇ ਵੀ। ਤੇ ਕੱਲ੍ਹ ਨੂੰ ਜਿਹੜੇ ਬਦਾਮ ਬਦੂਮ ਖਾਂਦੀਆਂ ਕਬੂਤਰੀਆਂ ਉਹ ਛੱਡਾਂਗੇ ਤੇ ਇੱਕ ਹਰੇ ਘੰਡ ਵਾਲਾ ਛੱਡ ਦਾਂਗੇ। ਮਤਲਬ ਹਫ਼ਤਾ ਹੀ ਹੋ ਗਿਆ ਹੁਣ ਬੰਦ ਪਏ ਨੂੰ। ਤੇ ਔਲਖਾਂ ਦੀ ਬਾਜੀ ਕੈਂਸਲ ਹੋ ਗਈ ਸੀਗੀ ਤੇ ਆਪਾਂ ਕਿਹਾ ਚੱਲ 2 ਦਿਨ ਹੋਰ ਸਾਹ ਦਵਾ ਦਈਏ ਇਹਨੂੰ ਕਬੂਤਰ ਨੂੰ। ਤੇ ਹੁਣ ਆਪਣਾ ਕਾਲੀ ਬਗਲ ਵਾਲਾ ਕਬੂਤਰ ਵੀ ਚੱਲ ਪਿਆ, ਉਹਨੂੰ ਆਪਾਂ ਸਾਹ ਦਵਾ ਦਾਂਗੇ ਕੱਲ੍ਹ ਨੂੰ। ਉਹ 3 ਦਿਨ ਹੋ ਗਏ ਲਗਾਤਾਰ ਹੀ ਛੱਡੀ ਆਉਣੇ ਆ। ਬਾਕੀ ਨਵੇਂ ਨਵੇਂ ਵੀ ਕੱਢਾਂਗੇ ਆਪਾਂ ਕੱਲ੍ਹ ਨੂੰ ਯਾਰ ਦੋ ਤਿੰਨ। ਆਹ ਕਿਹੜਾ ਉੜਦਾ ਇਹ? ਇਹ ਤਾਂ ਵੱਡਾ ਉੜਦਾ, ਨਹੀਂ ਤਾਂ ਕੱਲ੍ਹ ਉਡਾ ਲੈਣਾ ਸੀ ਇਹਨੂੰ। ਹੋਰ ਬਾਕੀ ਨਵੇਂ ਨਵੇਂ ਕੱਢਾਂਗੇ ਯਾਰ ਕੱਲ੍ਹ ਨੂੰ। ਤੇ ਕਬੂਤਰ ਨਵੇਂ ਕੱਢਾਂਗੇ, ਕਬੂਤਰੀਆਂ ਆਪਾਂ ਨਵੀਆਂ ਛੱਡੀਆਂ ਸੀਗੀਆਂ ਤੇ ਕਬੂਤਰ ਹੀ ਕੱਢਣ ਵਾਲੇ ਸੀ ਨਵੇਂ, ਤੇ ਕਬੂਤਰ ਆਪਾਂ ਕੱਲ੍ਹ ਨੂੰ ਕੱਢ ਲਾਂਗੇ। ਪਰਸੋਂ ਕੱਢੇ ਸੀ ਤੇ ਵਿੱਚੋਂ ਇੱਕ ਦੋ ਅੱਜ ਛੱਡੇ ਸੀਗੇ ਤੇ ਬਾਕੀ ਛੱਡਣ ਵਾਲੇ ਆ। ਕਬੂਤਰੀਆਂ ਆਪਾਂ ਜਿਹੜੀਆਂ ਪਾਣੀ ਪੂਣੀ ਦੇ ਕੀਤੀਆਂ, ਬਦਾਮਾਂ ਵਾਲੀਆਂ ਕਬੂਤਰੀਆਂ, ਕਬੂਤਰੀਆਂ ਆਪਾਂ ਉਹੀ ਛੱਡਾਂਗੇ ਇਕੱਲੀਆਂ ਤੇ ਦੂਜੀਆਂ ਨਹੀਂ ਛੱਡਦੇ ਗੇ, ਦੂਜੇ ਆਪਾਂ ਕਬੂਤਰ ਛੱਡਾਂਗੇ ਨਵੇਂ।
ਤੇ ਮੈਂ ਕੱਲ੍ਹ ਵੀ ਬਣਾਵਾਂਗੇ ਵਲੌਗ। ਤੇ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਆ ਕਰੋ। ਤੇ ਆਪਾਂ ਬਈ ਘੱਟੋ ਘੱਟ 10 ਕਬੂਤਰਾਂ ਦੇ ਰੰਗ ਲਾਉਣੇ, ਤੇ ਕਮੈਂਟ ਕਰਕੇ ਦੱਸਿਓ ਜੇ ਤੇ ਕਿਹੜਾ ਰੰਗ ਲਾਈਏ। ਦੂਸਰਾ ਜੀ ਯਾਰ, ਕਈ ਵਾਰ ਮੀਂਹ ਮੂੰਹ ਵੀ ਆ ਜਾਂਦਾ ਤੇ ਰੰਗ ਭਿੱਜੇ ਬਿਨਾਂ ਬਾਹਲਾ ਨਹੀਂ ਲਾਉਣਾ ਹਨਾ, ਆਪਾਂ ਟੂਸੇ ਟਾਸੇ ਨਹੀਂ ਕਰਨੇਗੇ। ਤੇ ਕੀਤੇ ਤਾਂ ਥੋੜ੍ਹੇ ਹੀ ਕਰਾਂਗੇ ਟੂਸੇ, ਆਪਾਂ ਬਾਹਲੇ ਨਹੀਂ ਕਰਨੇਗੇ। ਤੇ ਕਮੈਂਟ ਕਰਕੇ ਦੱਸ ਦਿਓ ਜੇ ਤੇ ਬਾਕੀ ਕਿਹੜੇ ਹਿਸਾਬ ਨਾਲ ਰੰਗ ਲਾਈਏ। ਕਾਲਾ ਤੇ ਲਾਲ ਲਾਵਾਂਗੇ, ਹਰਾ ਵੇਖੋ ਇੱਕ ਅੱਧੇ ਲਾ ਕੇ ਦੋਵਾਂ ਦੇ, ਤੇ ਕਾਲਾ ਤੇ ਲਾਲ ਹੀ ਲਾਵਾਂਗੇ ਮੇਨ ਆਪਾਂ। ਬਾਕੀ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਆ ਕਰੋ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ। ਤੇ ਨਾਲੇ ਬੱਚੇ ਦੱਸ ਦਿਓ ਰੰਗ ਸੋਹਣਾ ਲੱਗਾ ਕੱਲਾ ਟੂਸਾ ਲਾਲ ਕਿ ਹੋਰ ਕਰ ਦਈਏ ਆਪਾਂ। ਚਲੋ ਓਕੇ ਜੀ, ਧੰਨਵਾਦ ਸਾਰੇ ਵੀਡੀਓ ਵੇਖਣ ਲਈ।